ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਸਰਦਾਰ ਹਰੀ ਸਿੰਘ ਨਲਵਾ ਜੀ ਦੀ ਇੱਕ ਸਾਖੀ ਬਹੁਤ ਪ੍ਰਸਿੱਧ ਹੈ। ਗਿਆਨ ਸਿੰਘ ਜੀ ਇੱਕ ਬਹੁਤ ਗਿਆਨੀ ਜਥੇਬੰਦੀ ਹੋਏ ਹਨ ਅਤੇ ਉਹ ਕਸ਼ਮੀਰ ਦੇ ਕਿਸੇ ਇਲਾਕੇ ਦੇ ਵਿੱਚ ਜਿੱਦਾਂ ਦਲ ਪੰਥ ਪਿੰਡਾਂ ਦੇ ਵਿੱਚ ਉਤਰਦੇ ਹਨ, ਖੜ੍ਹਦੇ ਹਨ, ਇਸ ਤਰ੍ਹਾਂ ਦਲ ਪੰਥ ਲੈ ਕੇ ਗਏ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਜਦੋਂ ਦਲ ਪੰਥ ਉੱਥੇ ਗਿਆ ਤੇ ਪਿੰਡ ਦੀਆਂ ਸੰਗਤਾਂ ਜਾਂ ਹੋਰ ਜਿਹੜੀਆਂ ਸੰਗਤਾਂ ਹਨ, ਆ ਕਰਕੇ ਮੱਥਾ ਟੇਕਦੀਆਂ ਹਨ, ਫਤਿਹ ਗਜਾਉਂਦੀਆਂ ਹਨ। ਸੋ ਜਦੋਂ ਰਾਹ ਦੇ ਵਿੱਚੋਂ ਸੰਗਤਾਂ ਲੰਘਦੀਆਂ ਸਨ, ਸਿੱਖ ਲੰਘਦੇ ਸਨ, ਤੇ ਇੱਕ ਪਠਾਣ ਦੁਕਾਨ 'ਤੇ ਬੈਠਾ, ਇੱਕ ਤੇ ਬਹੁਤ ਸਰੀਰ ਦਾ ਤਗੜਾ ਅਤੇ ਇੱਕ ਬਹੁਤ ਮਾੜਾ। ਤੇ ਜਿਹੜਾ ਤਕੜੇ ਸਰੀਰ ਵਾਲਾ ਸੀ, ਉਹ ਜਿਹੜਾ ਵੀ ਸਿੱਖ ਲੰਘਦਾ ਹੈ ਉਹਦੇ ਵੱਲ ਉਂਗਲ ਕਰਕੇ ਤੇ ਹੱਸਦਾ ਹੈ। ਹੁਣ ਜਦੋਂ ਤਿੰਨ ਚਾਰ ਵਾਰੀ ਇੱਦਾਂ ਹੋਇਆ ਤੇ ਉਹਨਾਂ ਜਾ ਕਰਕੇ ਗਿਆਨੀ ਜੀ ਨੂੰ ਦੱਸਿਆ। ਉਹਨਾਂ ਆ ਕਰਕੇ ਪੁੱਛਿਆ, ਭਾਈ ਤੂੰ ਹੁੰਦਾ ਕੌਣ ਹੈ ਸਾਡੇ ਵੱਲ ਵੇਖ ਕੇ ਹੱਸਣ ਵਾਲਾ? ਤੂੰ ਸਿੱਖਾਂ ਵੱਲ ਉਂਗਲ ਕਰਕੇ ਹੱਸਦਾ ਹੈ? ਤੇ ਕਹਿਣ ਲੱਗਾ, ਮੈਂ ਤੁਹਾਡੇ ਵੱਲ ਉਂਗਲ ਕਰਕੇ ਨਹੀਂ, ਮੈਂ ਤੁਹਾਡੀ ਕਰਤੂਤ ਵੱਲ ਉਂਗਲ ਕਰਕੇ ਹੱਸਦਾ। ਕਹਿੰਦਾ ਕਿਸ ਤਰ੍ਹਾਂ? ਕਹਿੰਦਾ ਜੀ ਜਿੱਦਾਂ ਤੁਸੀਂ ਸਜੇ ਹੋਏ ਹੋ, ਗਿਆਨੀ ਜੀ ਨੂੰ ਕਹਿਣ ਲੱਗਾ ਤੁਸੀਂ ਤਿਆਰ ਬਰ ਤਿਆਰ ਹੋ, ਇਸ ਤਰ੍ਹਾਂ ਦਾ ਮੈਂ ਯੋਧਾ ਵੇਖਿਆ ਹੈ। ਤੇ ਅੱਜ ਕੱਲ੍ਹ ਜਿੱਦਾਂ ਆਪਾਂ ਵਸਤਰ ਵੀ ਚੇਂਜ ਹੋ ਗਏ, ਸਾਰਾ ਕੁਝ ਹੀ ਚੇਂਜ ਹੋ ਗਿਆ, ਨਾ ਕਿਰਪਾਨ ਗਾਤਰੇ ਕਿਰਪਾਨਾਂ ਰਹੀਆਂ, ਨਾ ਸਿਰ 'ਤੇ ਪੱਗ ਰਹੀ, ਨਾ ਮੂੰਹ 'ਤੇ ਦਾੜ੍ਹੀ ਰਹੀ। ਕਹਿਣ ਲੱਗਾ ਜੀ ਇੱਦਾਂ ਦੇ ਸਿੱਖ ਨਹੀਂ ਵੇਖੇ ਮੈਂ, ਮੈਂ ਇੱਕ ਬਹੁਤ ਬਲਵੰਡ ਯੋਧਾ ਵੇਖਿਆ ਹੈ। ਸੋ ਉਹਨਾਂ ਵਰਗੀ ਤੁਹਾਡੀ ਕਰਤੂਤ ਨਹੀਂ, ਜਿਹੜੇ ਸਿੱਖ ਆ ਰਹੇ ਨੇ ਨਾ, ਉਹਨਾਂ ਵਰਗਾ ਨਹੀਂ ਕੋਈ ਵੀ। ਕਹਿਣ ਲੱਗਾ ਭਾਈ ਤੂੰ ਕਿਹੜਾ ਵੇਖ ਲਿਆ ਜਿਹੜਾ ਸਿੱਖਾਂ ਨੂੰ ਹੀ ਕਹੀ ਜਾ ਰਿਹਾ ਕਿ ਮੈਂ ਇਹਦਾ ਵਰਗਾ ਵੇਖਿਆ ਨਹੀਂ। ਕਹਿਣ ਲੱਗਾ ਜੀ ਅਸੀਂ ਇੱਕ ਜਗ੍ਹਾ ਪੰਜ ਸੌ ਪਠਾਣਾ ਦਾ ਟੋਲਾ ਅਤੇ ਅਸੀਂ ਬੈਠੇ ਤੇ ਹਰੀ ਸਿੰਘ ਨਲਵਾ ਜੀ, ਸਰਦਾਰ ਹਰੀ ਸਿੰਘ ਨਲਵਾ ਜੀ ਦੇ ਕੁਝ ਮਾਇਆ ਪਠਾਣਾ ਦੇ ਪਾਸ ਹੈ। ਤੇ ਪਠਾਣਾ ਨੇ ਚਿੱਠੀ ਲਿਖੀ ਕਿ ਅਸੀਂ ਫਲਾਣੀ ਜਗ੍ਹਾ 'ਤੇ ਪੰਜ ਸੌ ਸੈਨਿਕ ਜਿਹੜੇ ਫੌਜੀ ਠਹਿਰੇ ਆ, ਤੇ ਹਰੀ ਸਿੰਘ ਨਲਵਾ ਜੇ ਕਰਕੇ ਤੁਹਾਡੇ ਵਿੱਚ ਦਮ ਹੈ, ਤੂੰ ਇੱਕ ਪਿਓ ਦਾ ਹੈ, ਆਪਣੇ ਪਿਓ ਦਾ ਹੈ, ਤੇ ਸਾਡੇ ਪਾਸੋਂ ਆ ਕਰਕੇ ਮਾਇਆ ਲੈ, ਤੇ ਸ਼ਰਤ ਇਹ ਹੈ ਕਿ ਆਉਣਾ ਇਕੱਲੇ ਨੇ ਹੈ। ਹਰੀ ਸਿੰਘ ਨਲਵੇ ਜੀ ਨੇ ਚਿੱਠੀ ਪੜ੍ਹੀ ਤੇ ਚੱਲ ਪਿਆ ਸੂਰਮਾ ਪੰਜ ਸੌ ਫੌਜੀਆਂ ਦੇ ਵੱਲ। ਜਾ ਕਰਕੇ ਸਾਹਮਣੇ ਖੜ੍ਹਾ ਹੋ ਗਿਆ। ਪਠਾਣਾ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ, ਕਹਿਣ ਲੱਗੇ ਹਰੀ ਸਿੰਘ ਜੀ ਚਿੱਠੀ ਚੰਗੀ ਤਰ੍ਹਾਂ ਪੜ੍ਹ ਲਈ ਸੀ? ਕਹਿਣ ਲੱਗਾ ਜੀ ਪੜ੍ਹ ਲਈ ਸੀ। ਕਹਿੰਦੇ ਕੀ ਲਿਖਿਆ ਸੀ ਚਿੱਠੀ ਦੇ ਵਿੱਚ? ਕਹਿਣ ਲੱਗਾ ਜੀ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਮਾਇਆ ਚਾਹੀਦੀ ਹੈ ਤੇ ਸਾਡੇ ਪਾਸ ਆਓ, ਤੇ ਆਉਣਾ ਇਕੱਲੇ ਨੇ ਹੈ ਜੇ ਪਿਓ ਦਾ ਜੰਮਿਆ ਹੈ।
ਕਹਿਣ ਲੱਗਾ ਜੀ ਫਿਰ ਮਾਇਆ ਲੈਣ ਆਏ ਹੋ ਤੇ ਮਾਇਆ ਅਸੀਂ ਦੇਣੀ ਨਹੀਂ। ਹਰੀ ਸਿੰਘ ਨਲੂਆ ਜੀ ਕਹਿਣ ਲੱਗੇ, ਮੈਂ ਮਾਇਆ ਦੀ ਭੁੱਖ ਦੇ ਵਿੱਚ ਵੀ ਨਹੀਂ ਆਇਆ ਕਿ ਤੁਸੀਂ ਮੈਨੂੰ ਮਾਇਆ ਨਾ ਦਿਓ ਤੇ ਮੈਂ ਵਿਲਕਾਂਗਾ ਜਾਂ ਲਾਲਚ ਕਰਾਂਗਾ। ਕਹਿਣ ਲੱਗੇ ਮੈਂ ਲਾਲਚ ਵਸ ਹੋ ਕੇ ਨਹੀਂ ਆਇਆ, ਤੁਸੀਂ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਜੇਕਰ ਕਿ ਆਪਣੇ ਪਿਓ ਦਾ ਹੈ ਤੇ ਇਕੱਲਾ ਆਈ, ਮੈਂ ਤੁਹਾਡੀ ਵੰਗਾਰ ਸੁਣ ਕੇ ਆਇਆ ਹਾਂ, ਲਲਕਾਰਾ ਸੁਣ ਕੇ ਆਇਆ ਹਾਂ, ਮੈਨੂੰ ਮਾਇਆ ਦੀ ਭੁੱਖ ਨਹੀਂ, ਮਾਇਆ ਦੇ ਬਿਨਾਂ ਮੇਰੇ ਕੰਮ ਨਹੀਂ ਖੜੇ ਹੋਣ ਲੱਗੇ। ਹੁਣ ਪੰਜ ਸੌ ਸੂਰਮਿਆਂ ਦੇ ਵਿੱਚੋਂ ਕਹਿਣ ਲੱਗਾ ਜੀ ਮੈਂ ਤੇ ਆਪਣੇ ਪਿਓ ਦਾ ਹਾਂ, ਮੈਂ ਤੇ ਆ ਗਿਆ, ਤੇ ਤੁਹਾਡੇ ਸਾਰੇ ਪੰਜ ਸੌ ਦੇ ਵਿੱਚੋਂ ਜੇ ਕੋਈ ਪਿਓ ਦਾ ਤੇ ਹੁਣ ਸਾਹਮਣੇ ਆਵੋ। ਹੁਣ ਆਵੇ ਕਿਹੜਾ, ਅੱਗੇ ਹਰੀ ਸਿੰਘ ਨਲੂਆ ਨਹੀਂ, ਨਿਰੀ ਮੌਤ ਖੜੀ ਹੈ। ਕਹਿਣ ਲੱਗਾ ਪੰਜ ਸੌ ਦੇ ਵਿੱਚੋਂ ਕੋਈ ਇੱਕ ਵੀ ਪਿਓ ਦਾ ਹੈ ਤੇ ਮੇਰੇ ਨਾਲ ਆ ਕਰਕੇ ਲੜੋ। ਜੇ ਸ਼ਰਤ ਇੱਕੋ ਹੈ, ਮੈਂ ਤਿੰਨ ਵਾਰੀ ਕਹਿਣਾ ਹੈ, ਤੇ ਜਦੋਂ ਤੀਜੀ ਵਾਰੀ ਐਲਾਨ ਕਰ ਦਿੱਤਾ ਨਾ, ਤੇ ਉਸ ਤੋਂ ਬਾਅਦ ਜਾਂ ਤੇ ਤੁਸੀਂ ਮੇਰੇ ਨਾਲ ਲੜੋ ਤੇ ਜਾਂ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਵੱਢਾਂਗਾ। ਕਹਿੰਦੇ ਤੁਸੀਂ ਲਲਕਾਰਿਆ ਹੈ ਨਾ, ਜੇ ਤੁਸੀਂ ਲਲਕਾਰਿਆ ਹੈ ਤੇ ਅਸੀਂ ਲਲਕਾਰ ਸੁਣ ਕੇ ਆਏ ਹਾਂ, ਤੇ ਲਲਕਾਰੇ ਸੂਰਮੇ ਵੰਗਾਰੇ ਸੂਰਮੇ ਵਾਪਸ ਖਾਲੀ ਹੱਥ ਨਹੀਂ ਮੁੜਦਾ। ਜਾਂ ਤੁਸੀਂ ਮੇਰੇ ਤੇ ਵਾਰ ਕਰੋ ਜਾਂ ਮੈਂ ਤੁਹਾਨੂੰ ਵੱਢਾਂਗਾ। ਜਦੋਂ ਤੀਜੀ ਵਾਰੀ ਐਲਾਨ ਕਰ ਦਿੱਤਾ ਤੇ ਪੰਜ ਸੌ ਦੇ ਪੰਜ ਸੌ ਨੇ ਸ਼ਸਤਰ ਅੱਗੇ ਰੱਖ ਦਿੱਤੇ ਚਰਨਾਂ ਦੇ ਵਿੱਚ। ਕਹਿਣ ਲੱਗਾ ਜੀ ਸਾਡੇ ਪਾਸ ਲੜਨ ਦਾ ਬਲ ਨਹੀਂ। ਹਰੀ ਸਿੰਘ ਕਹਿਣ ਲੱਗਿਆ, ਕਹਿੰਦਾ ਇਦਾਂ ਨਹੀਂ, ਜਿੰਨੇ ਤੇ ਨਹੀਂ ਲੜਨਾ ਉਹ ਤੇ ਨੱਕ ਨਾਲ ਲਕੀਰਾਂ ਕੱਢੋ, ਤੇ ਜਿਹਨੇ ਲੜਨਾ ਹੈ ਉਹ ਸਾਹਮਣੇ ਖੜਾ ਹੋ ਜਾਵੇ ਸ਼ਸਤਰ ਚੁੱਕ ਕੇ। ਪੰਜ ਸੌ ਸੈਨਿਕਾਂ ਨੇ, ਪੰਜ ਸੌ ਪਠਾਣਾ ਨੇ ਨੱਕ ਦੇ ਨਾਲ ਲਕੀਰਾਂ ਕੱਢੀਆਂ ਤੇ ਉਹ ਹੱਥ ਜੋੜ ਕੇ ਕਹਿਣ ਲੱਗਾ, ਗਿਆਨੀ ਜੀ ਉਹਨਾਂ ਪੰਜ ਸੌ ਦੇ ਵਿੱਚੋਂ ਮੈਂ ਵੀ ਇੱਕ ਸੈਨਿਕ ਸੀ, ਉਹਨਾਂ ਪੰਜ ਸੌ ਪਠਾਣਾ ਦੇ ਵਿੱਚੋਂ ਮੈਂ ਵੀ ਇੱਕ ਪਠਾਣ ਸੀ। ਉਹ ਯੋਧਾ ਸੀ ਜਿਹਦੇ ਸਿਰ ਤੇ ਪੱਗ ਸੋਭਦੀ ਸੀ, ਜਿਹਦੇ ਡੌਲੇ ਸਨ, ਗੱਜ ਚੌੜੀ ਛਾਤੀ ਸੀ, ਜਵਾਨ ਸੀ ਸਾਢੇ ਸੱਤ ਫੁੱਟ ਦਾ। ਤੇ ਅੱਜ ਅਸੀਂ ਆ ਨਾ ਤੇ ਮੂੰਹ ਤੇ ਦਾੜੀਆਂ ਰਹੀਆਂ, ਨਾ ਸਿਰ ਕੇਸ ਰਹੇ, ਨਾ ਗਾਤਰੇ ਕਿਰਪਾਨਾਂ ਰਹੀਆਂ। ਕਹਿਣ ਲੱਗੇ ਮੈਂ ਐਸੀ ਕਰਤੂਤ ਨੂੰ ਵੇਖ ਕਰਕੇ ਹੱਸਦਾ ਹਾਂ ਕਿ ਤੁਹਾਡੇ ਪੁਰਖਿਆਂ ਦਾ ਤੁਹਾਡਾ ਵਿਰਸਾ ਤੁਹਾਡੇ ਤੋਂ ਸਾਂਭਿਆ ਨਹੀਂ ਗਿਆ। ਸਰੋਹ ਵਿਚਾਰ ਦਾਸ ਪਾਸੋਂ ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਨਤੀਆਂ ਦੀ ਖਿਮਾ ਜੀ ਬਖਸ਼ਣਹਾਰ ਬਖਸ਼ ਦੇਣਾ। ਲੇਖਾ ਕਿਤੇ ਨਾ ਛੁੱਟੀਐ ਕਿਨ ਕਿਨ ਪੂਰਨਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸੋ ਵੱਧ ਤੋਂ ਵੱਧ ਅੰਮ੍ਰਿਤਧਾਰੀ ਬੰਨਾ ਕਰੀਏ, ਅੰਮ੍ਰਿਤ ਛਕੀਏ, ਵੱਧ ਤੋਂ ਵੱਧ ਕੇਸ ਦਾੜੇ ਰੱਖਣਾ ਕਰੀਏ, ਸੋ ਗੁਰੂ ਘਰ ਜਾਣਾ ਕਰੀਏ, ਨਿਤਨੇਮ ਕਰੀਏ, ਕਿਉਂਕਿ ਆਪਣੇ ਪੁਰਖੇ ਹਨ ਜਿਹੜੇ ਵੱਡੇ ਵਡੇਰੇ ਹਨ। ਮਹਾਰਾਜ ਕਹਿਣ ਲੱਗੇ ਕਿ ਆਪਣੇ ਪਿਓ ਵਰਗਾ ਬਣਨਾ ਚਾਹੀਦਾ ਹਰ ਪੁੱਤਰ ਨੂੰ।
ਸੋ ਪਿਓ ਆਪਣੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀ ਕਰਤੂਤ ਆਪਣੇ ਵੱਡੇ ਵਡੇਰਿਆਂ ਦੀ, ਬਾਬਾ ਦੀਪ ਸਿੰਘ ਸਾਹਿਬਾਨ ਦੀ। ਸੋ ਆਪਾਂ ਆਪਣੇ ਵਿਰਸੇ ਨੂੰ ਨਾ ਛੱਡੀਏ, ਆਪਣਾ ਵਿਰਸਾ ਕੇਸ ਦਾੜ੍ਹੀ ਰੱਖਣਾ ਹੈ, ਸੋਹਣੀ ਦਸਤਾਰ ਸਜਾਉਣੀ ਹੈ। ਸੋ ਵੱਧ ਤੋਂ ਵੱਧ ਗੁਰੂ ਵਾਲੇ ਬੰਨਾ ਕਰੀਏ। ਦਾਸ ਪਾਸੋਂ ਕਥਾ ਵਿਚਾਰਾਂ ਕਰਦਿਆਂ ਹੋਈਆਂ ਪੰਜ ਫੁੱਲਾਂ ਦੀ ਖਿਮਾ ਆਪ ਜੀ ਬਖਸ਼ ਦੇਣੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।